ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਹਰ ਦਿਨ ਕਿਸੇ ਨਾ ਕਿਸੇ ਵਿਦੇਸ਼ੀ ਮੁਲਕ ਵਿੱਚ ਪੰਜਾਬੀ ਨੌਜਵਾਨ ਦੀਆਂ ਮੌਤਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ। ਇਸੇ ਤਰ੍ਹਾਂ ਕੈਨੇਡਾ ਦੇ ਸ਼ਹਿਰ ਸੂਰੀ ਵਿੱਚ ਸਟੱਡੀ ਵੀਜ਼ਾ ਤੇ ਗਏ ਰਾਏਕੋਟ ਦੇ ਸੰਦੀਪ ਸਿੰਘ, ਜਿਨ੍ਹਾਂ ਦੀ ਉਮਰ 21 ਸਾਲ ਹੈ ਤੇ ਜੋ ਬਲਦੇਵ ਸਿੰਘ ਚਾਹਲ ਦੇ ਪੁੱਤਰ ਹਨ, ਉਹਨਾਂ ਦੀ 25 ਜੁਲਾਈ ਨੂੰ ਮੌਤ ਹੋ ਗਈ ਸੀ। ਉਸ ਦੀ ਮੌਤ ਰੋਟੀ ਦੀ ਬੁਰਕੀ ਗਲ ਵਿੱਚ ਫਸਣ ਕਾਰਨ ਹੋਈ, ਜਿਸ ਕਾਰਨ ਉਸ ਦੀ ਜ਼ਿੰਦਗੀ ਖਤਮ ਹੋ ਗਈ। ਅੱਜ ਸਵੇਰੇ 10 ਵਜੇ ਦੇ ਕਰੀਬ ਸੰਦੀਪ ਦੀ ਮ੍ਰਿਤਕ ਦੇਹ ਰਾਏਕੋਟ ਪੁੱਜੀ, ਜਿੱਥੇ ਸਹਿਬਾਜ਼ਪੁਰ ਰੋਡ ਤੇ ਸਥਿਤ ਸ਼ਮਸ਼ਾਨ ਘਾਟ ਵਿੱਚ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਦੋਸਤਾਂ ਨੇ ਉਸ ਨੂੰ ਸੇਜਲ ਅੱਖਾਂ ਨਾਲ ਅੰਤਿਮ ਵਿਦਾਈ ਵੀ ਦਿੱਤੀ। ਮ੍ਰਿਤਕ ਦੇ ਚਾਚਾ ਰਜਿੰਦਰ ਸਿੰਘ ਕਾਕਾ ਅਤੇ ਭਰਾ ਸੁਮਨਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਬਲਦੇਵ ਸਿੰਘ ਕਈ ਸਾਲ ਪਹਿਲਾਂ ਦੁਬਈ ਚਲੇ ਗਏ ਸਨ, ਉੱਥੇ ਟਰਾਂਸਪੋਰਟ ਦਾ ਕਾਰੋਬਾਰ ਸ਼ੁਰੂ ਕੀਤਾ ਸੀ। ਤੁਹਾਨੂੰ ਦੱਸ ਦਈਏ, ਉਹਨਾਂ ਦੇ ਬੱਚਿਆਂ ਦੀ ਉਚਿਤ ਪੜ੍ਹਾਈ ਲਈ ਬਲਦੇਵ ਸਿੰਘ ਨੇ ਸੰਦੀਪ ਨੂੰ ਕੈਨੇਡਾ ਭੇਜਿਆ ਸੀ। ਸੰਦੀਪ ਸਿੰਘ ਨੇ ਸਟੱਡੀ ਵੀਜ਼ਾ ਤੇ ਕੈਨੇਡਾ ਦੇ ਸ਼ਹਿਰ ਸਰੀ ਵਿੱਚ ਰਹਿਣਾ ਸ਼ੁਰੂ ਕੀਤਾ ਸੀ। 25 ਜੁਲਾਈ ਨੂੰ ਦਿਨ ਦੇ ਸਮੇਂ ਰੋਟੀ ਖਾਣ ਦੌਰਾਨ ਬੁਰਕੀ ਗਲ ਵਿੱਚ ਫਸ ਗਈ ਅਤੇ ਇਸ ਸਮੇਂ ਘਰ ਵਿੱਚ ਕੋਈ ਮੌਜੂਦ ਨਾ ਹੋਣ ਕਾਰਨ ਸੰਦੀਪ ਦੀ ਮੌਤ ਹੋ ਗਈ। ਉਸ ਦੀ ਮੌਤ ਦੀ ਜਾਣਕਾਰੀ ਉਸ ਦੇ ਵੱਡੇ ਭਰਾ ਸੁਮਨਦੀਪ ਸਿੰਘ ਨੂੰ ਉਸ ਸ਼ਾਮ ਨੂੰ ਮਿਲੀ, ਜਦ ਉਹ ਘਰ ਆਇਆ ਅਤੇ ਸੰਦੀਪ ਨੂੰ ਮ੍ਰਿਤਕ ਹਾਲਤ ਵਿੱਚ ਪਾਇਆ। ਸੰਦੀਪ ਦੀ ਮ੍ਰਿਤਕ ਦੇਹ ਦੇ ਰਾਏਕੋਟ ਪੁੱਜਣ ਤੇ ਮਾਂ, ਪਿਤਾ, ਭਰਾ, ਭੈਣ ਅਤੇ ਹੋਰਨਾਂ ਰਿਸ਼ਤੇਦਾਰਾਂ ਦਾ ਵਿਰਲਾਪ ਅਤੇ ਦੁੱਖ ਭਰੇ ਹਾਲ ਨਾਲ ਸਾਰੀ ਆਬਾਦੀ ਨੇ ਅੰਤਿਮ ਸੰਸਕਾਰ ਵਿੱਚ ਸ਼ਾਕਿਰ ਹੋਏ। ਤੁਹਾਨੂੰ ਦੱਸ ਦਈਏ, ਇਹ ਦੁਖਦਾਇਕ ਘਟਨਾ ਪੰਜਾਬੀ ਸਮਾਜ ਵਿੱਚ ਵਿਦੇਸ਼ਾਂ ਵਿੱਚ ਜ਼ਿੰਦਗੀ ਦੀ ਖਤਰੇ ਦੀ ਚਿੰਤਾ ਵਧਾ ਰਹੀ ਹੈ, ਜਿਸ ਨੇ ਸਾਰੇ ਪਿੰਡ ਅਤੇ ਰਿਸ਼ਤੇਦਾਰਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਸੁਮਨਦੀਪ ਮੇਰਾ ਬ੍ਰਦਰ 21 ਸਾਲ ਦਾ ਸੀਗਾ। ਸਰੀ ਵਿੱਚ ਸਟੂਡੈਂਟ ਬੇਸ ਤੇ ਗਿਆ ਸੀ ਕੈਨੇਡਾ ਤੇ 24th ਨੂੰ, 25 ਤਰੀਕ ਨੂੰ ਮੇਰੀ 12 ਕੁ ਵਜੇ ਗੱਲ ਹੋਈ। ਫਿਰ ਉਹ ਤੋਂ ਬਾਅਦ ਇਹ ਰੋਟੀ ਖਾਣ ਬੈਠਿਆ, ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਸ ਗਈ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ, ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਦ ਤੱਕ ਸੀਗਾ ਨਹੀਂ। ਹਾਂਜੀ, ਤੇ ਪਿੰਡ ਹੈਗਾ ਇਹਦਾ ਰਾਏਕੋਟ, ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ, ਸੇਮ ਜਗ੍ਹਾ ਤੇ ਰਹਿੰਦੇ ਸੀ। ਅੱਜ ਹੀ ਲੈ ਕੇ ਆਏ ਹਾਂ।
ਰਹਿਣਦੱਤ ਕੌਸ਼ਿਕ। ਅੱਜ ਹੀ ਸਾਡੇ ਇੱਕ ਰਾਏਕੋਟ ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ, ਉਹਨਾਂ ਦਾ ਭਤੀਜਾ ਸੀ ਸੰਦੀਪ ਸਿੰਘ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ। ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਨਾਂ ਦੀ ਮੌਤ ਹੋ ਗਈ 25 26 ਜੁਲਾਈ ਨੂੰ ਕੈਨੇਡਾ ਦੇ ਵਿੱਚ, ਔਰ ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਆਈ ਹੈ, ਜੋ ਕਿ ਬਹੁਤ ਇੱਕ ਮੰਦਭਾਗੀ ਘਟਨਾ ਸਾਡੇ ਸ਼ਹਿਰ ਲਈ। ਔਰ ਜਿਹੜਾ ਇਹ ਪਰਿਵਾਰ ਆ, ਬਹੁਤ ਹੀ ਲੋਕਾਂ ਨਾਲ ਮਿਲਣਯੋਗ ਆ ਔਰ ਸਮਾਜ ਸੇਵੀ ਪਰਿਵਾਰ ਆ। ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸ਼ਮਸ਼ਾਨ ਘਾਟ ਆ, ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਬੱਚੇ ਨੂੰ ਇੱਥੇ ਲੈ ਕੇ ਆਉਣਾ ਪਊਗਾ। ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਔਰ ਸਾਡੇ ਸ਼ਹਿਰ ਰਾਏਕੋਟ ਸ਼ਹਿਰ ਨੂੰ ਪੂਰਾ ਸਦਮੇ 'ਚ।
ਬਾਕੀ ਹੋਰ ਖਬਰ ਲਈ, ਹੋਰ ਅਪਡੇਟਸ ਲਈ ਬਣੇ ਰਹੋ Khabari Lal TV ਦੇ ਨਾਲ। ਧੰਨਵਾਦ।